ਪਰਤਾਬਾਦ ਪਰਤਾਬਾਦ ਮੁੜਤਾਬਾਦ ਅੱਜ ਦਾ ਇਹ ਤਨਹਾ ਪ੍ਰਦਰਸ਼ਨ ਹੋ ਰਿਹਾ ਇਹ ਪੂਰੇ ਪੰਜਾਬ ਵਿੱਚ ਹੀ ਐਨਐਚਐਮਪਲਾਈ ਜੂਨੀਅਰ ਵੱਲੋਂ ਕੀਤਾ ਜਾ ਰਿਹਾ ਹੈ ਜਿੰਨੇ ਵੀ ਰਾਸ਼ੀ ਸਿਹਤ ਮਿਸ਼ਨ ਦੇ ਅਧੀਨ ਠੇਕੇਦਾਰਾਂ ਤੇ ਭਰਤੀ ਕੀਤੇ ਗਏ ਨੇ ਕੰਮ ਇਹਨੇ ਉਹਨਾਂ ਨੂੰ ਪਿਛਲੇ ਤਕਰੀਬਨ 3 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਹੈ ਸੋ ਇਹ ਰੋਸ ਵਜੋਂ ਹੀ ਇਹ ਜਿਹੜਾ ਧਰਨਾ ਪਤਰ ਰਚਨਾ ਹੈ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਲੈਵਲ ਤੇ ਕੀਤਾ ਜਾ ਰਿਹਾ ਹੈ ਸੋ ਸਾਡੇ ਇਥੇ ਫਤਿਹਗੜ੍ਹ ਸਾਹਿਬ ਵਿੱਚ ਵੀ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸੋ ਮੇਨ ਕਾਰਨ ਇਹੀ ਹੈ ਕਿ ਤੁਸੀਂ ਖੁਦ ਜਾਣ ਸਕਦੇ ਹੋ ਕਿ ਅੱਜ ਦੇ ਮਹਿੰਗਾਈ ਭਰੇ ਯੁੱਗ ਦੇ ਵਿੱਚ ਘਰਾਂ ਦੇ ਖਰਚੇ ਕਿੰਨੇ ਔਖੇ ਚੱਲਦੇ ਹਨ ਇੱਕ ਤਾਂ ਇਹ ਮੁਲਾਜ਼ਮ ਜਿਹੜੇ ਹੈਗੇ ਨੇ ਪਹਿਲਾਂ ਹੀ ਠੇਕੇ ਦੇ ਭਰਤੀ ਕੀਤੇ ਹੋਣੇ ਨੰਬਰ 2 ਤੇ ਇਹਨਾਂ ਦੀ ਤਨਖਾਹਾਂ ਰੈਗੂਲਰ ਮੁਲਾਜ਼ਮ ਨਾਲੋਂ ਤਕਰੀਬਨ ਚੌਥਾ ਹਿੱਸਾ ਘੱਟ ਹਨ ਤੇ ਨੰਬਰ 3 ਤੇ ਹਰੇਕ EMPLOYEES ਚਾਹੇ ਉਹ ਰੈਗੂਲਰ ਆ ਚਾਹੇ ਉਹ ਠੇਕੇ ਦੇ ਭਰਤੀ ਕੀਤਾ ਹੋਇਆ ਹਰੇਕ ਦੇ ਘਰ ਦੇ ਖਰਚੇ ਨੇ ਹਰੇਕ ਦੀ ਅੱਜ ਕੱਲ ਜਿਹੜੀ ਐਮਆਈ ਸੈੱਟ ਹੋਈ ਪਈ ਐ ਹੁਣ ਜਦੋਂ ਤਨਖਾਹ ਤਿੰਨ ਤਿੰਨ ਮਹੀਨੇ ਸਰਕਾਰ ਨਹੀਂ ਦੇਊਗੀ ਤਾਂ ਔਰ ਕਰਮਚਾਰੀ ਕੀ ਕਰਨਗੇ ਮਜਬੂਰ ਹੋ ਕੇ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਹੀ ਕਰਨਾ ਪਊਗਾ ਸੋ ਉਸੇ ਦਾ ਹੀ ਇਹ ਸਿੱਟਾ ਹੈ ਕਿ ਜਿਨ੍ਹਾਂ ਸਾਡੀਆਂ ਤਨਖਾਹਾਂ ਨਹੀਂ ਮਿਲੀਆਂ ਜਿਨ੍ਹਾਂ ਸਾਡੇ ਇਨਸੈਂਟਿਵ ਨਹੀਂ ਦਿੱਤੇ ਗਏ ਤਿੰਨ ਤਿੰਨ ਮਹੀਨਿਆਂ ਤੋਂ ਅਸੀਂ ਐਵੇਂ ਹੀ ਕੰਮ ਕਰੀ ਜਾ ਰਹੇ ਹਾਂ ਤਾਂ ਮਜਬੂਰ ਹੋ ਕੇ ਸਾਨੂੰ ਅੱਜੇ ਤਰ੍ਹਾਂ ਨਾ ਪਦਰਸ਼ਨ ਕਰਨਾ ਪਿਆ ਇੱਕ ਮੰਗਾ ਪ੍ਰੋਟੈਸਟ ਹੈ ਜਾਂ ਕਿ ਰੱਗੀ ਵੀ ਚੱਲੇ ਨਹੀਂ ਜੀ ਇਹ ਜਦੋਂ ਤੱਕ ਸਰਕਾਰ ਸਾਡੀਆਂ ਤਨਖਾਹਾਂ ਜਾਰੀ ਨਹੀਂ ਕਰਦੀ ਇਹ ਉਦੋਂ ਤੱਕ ਚੱਲਦਾ ਰਹੇਗਾ ਇਹਦੇ ਵਿੱਚ ਕੋਈ ਨਿਰਵਿਗਨ ਨਹੀਂ ਆਊਗਾ ਕੋਈ ਵਿਗਨ ਨਹੀਂ ਆਊਗਾ ਇਹ ਐਵੇਂ ਹੀ ਚੱਲਦਾ ਰਹੂਗਾ ਦੇਖੋ ਜੀ ਸਭ ਦੇ ਜਿਹੜੇ ਖਰਚੇ ਹੋ ਕਰਨੇ ਬਹੁਤ ਔਖੇ ਹੋ ਰਹੇ ਨੇ ਉਹਨਾਂ ਲਈ ਕੀ ਕਰਨਾ ਪੈ ਰਿਹਾ ਹੈ ਕਿ ਆਪਣੇ ਰਿਸ਼ਤੇਦਾਰਾਂ ਤੋਂ ਦੋਸਤਾਂ ਤੋਂ ਜਾਂ ਕਿਸੇ ਤੋਂ ਉਧਾਰ ਹੈ ਜਿਹੜਾ ਮੰਗਣ ਦੀ ਨੌਬਤ ਆ ਗਈ ਹੈ ਉਹ ਸਾਨੂੰ ਉਧਾਰ ਹੈ ਜਿਹੜਾ ਉਹ ਲੈਣਾ ਪੈ ਰਿਹਾ ਆਇਆ ਕੋਈ ਆਪਣੇ ਆਸੀ ਪੜੋਸੀ ਤੋਂ ਜਾਂ ਕੋਈ ਆਪਣੇ ਰਿਸ਼ਤੇਦਾਰ ਤੋਂ ਦੋਸਤ ਮਿੱਤਰ ਤੋਂ ਜਿਹੜਾ ਉਧਾਰ ਹੈ ਉਹ ਲੈ ਰਿਆ ਆ ਲੇਕਿਨ ਹੁਣ ਉਧਾਰ ਵੀ ਜਿਹੜਾ ਉਹ ਕਿੰਨੇ ਦਿਨ ਤੱਕ ਜਿਹੜਾ ਚੱਲਦਾ ਰਹੇਗਾ ਸੋ 3 ਮਹੀਨੇ ਹੋ ਗਏ ਨੇ ਸਾਡੇ ਬੱਚਿਆਂ ਦੀ ਸਕੂਲ ਦੀ ਫੀਸ ਹੈ ਜਿਹੜੀ ਉਹ ਪੈਂਡਿੰਗ ਹੈ ਜਿਹੜੇ ਸਾਡੇ ਲੋਨ ਅਸੀਂ ਲੈ ਕੇ ਆਪਣੇ ਘਰ ਦੇ ਜਿਹੜੇ ਖर्चे ਜਿਹੜੇ ਚਲਾਣੇ ਨੇ ਉਹ ਲੋਨ ਦੀ ਜਿਹੜੀ ਕਿਸ਼ਤਾਂ ਭਰਨੀਆਂ ਨੇ ਉਹ ਪੈਂਡਿੰਗ ਪਈਆਂ ਨੇ ਉਹਨਾਂ ਦੇ ਉੱਤੇ ਜਿਹੜੀ ਪੈਨਲਟੀ ਉਹ ਲੱਗਣੀ ਸ਼ੁਰੂ ਹੋ ਜਾਣੀ ਹੈ ਅੱਗੇ ਜਿਹੜਾ ਹੁਣ ਤਿਹਾਰ ਦਾ ਸੀਜ਼ਨ ਆ ਗਿਆ ਹੈ ਤਾਂ ਤਿਹਾਰਾਂ ਦੇ ਸੀਜ਼ਨ 'ਚ ਸਾਡੇ ਬੱਚੇ ਆ ਜਿਹੜੇ ਸਾਡੇ ਮੂੰਹ ਵੱਲ ਵੇਖਣਗੇ ਅਸੀਂ ਆਪਣੇ ਘਰ ਦੀ ਗਰੋਸਰੀ ਤੱਕ ਲੈਣ ਲਈ ਹੈ ਜਿਹੜੇ ਉਹ ਮਹਤਾਜ ਹੋ ਚੁੱਕੇ ਆ ਇੰਨਾ ਸਾਨੂੰ ਸਰਕਾਰ ਨੇ ਜਿਹੜਾ ਹੈ ਉਹ ਮਜਬੂਰ